ਰੋਟੀ ਖਾਣ ਤੋਂ ਜ਼ਿਆਦਾ ਟਾਈਮ ਬਣਾਉਣ ਨੂੰ ਲੱਗਦਾ ਹੈ, ਬਣਾਉਣ ਤੋਂ ਜ਼ਿਆਦਾ ਕਮਾਉਣ ਨੂੰ ਲੱਗਦਾ ਹੈ ਅਤੇ ਕਮਾਉਣ ਤੋਂ ਜ਼ਿਆਦਾ ਉਗਾਉਣ ਨੂੰ ਲੱਗਦਾ ਹੈ। ਸੋ ਰੋਟੀ ਖੁਸ਼ ਹੋ ਕੇ ਖਾਓ ਅਤੇ ਖਾ ਕੇ ਸ਼ੁਕਰ ਜ਼ਰੂਰ ਕਰੋ, ਕਮਾਉਣ ਵਾਲੇ ਦਾ ਵੀ, ਬਣਾਉਣ ਵਾਲੇ ਦਾ ਵੀ ਅਤੇ ਉਗਾਉਣ ਵਾਲੇ ਦਾ ਵੀ। ਖਾਣ ਲਈ ਸਾਦੀ ਦਾਲ ਅਤੇ ਰੋਟੀ ਹੁੰਦੀ ਸੀ, ਪਰ ਫਿਰ ਵੀ ਕਿਸੇ ਨੂੰ ਖਾਣ ਦੀ ਘਾਟ ਨਹੀਂ ਹੁੰਦੀ ਸੀ, ਪਤਾ ਨਹੀਂ ਕਿਉਂ। ਸਕੂਲ ਵਿੱਚ ਅਧਿਆਪਕ ਕੰਨ ਖਿੱਚਦੇ ਸਨ, ਡੰਡਿਆਂ ਨਾਲ ਕੁੱਟ ਪੈਂਦੀ ਸੀ, ਪਰ ਕੋਈ ਬੱਚਾ ਸਕੂਲ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੁੰਦਾ ਸੀ ਅਤੇ ਖੁਦਕੁਸ਼ੀ ਵੀ ਨਹੀਂ ਕਰਦਾ ਸੀ, ਪਤਾ ਨਹੀਂ ਕਿਉਂ। ਬਚਪਨ ਵਿੱਚ ਮਹਿੰਗੇ ਖਿਡੌਣੇ ਨਹੀਂ ਮਿਲਦੇ ਸਨ, ਪਰ ਹਰ ਖੇਡ ਵਿੱਚ ਭਰਪੂਰ ਆਨੰਦ ਆਉਂਦਾ ਸੀ। ਘਰ ਕੱਚੇ ਹੁੰਦੇ ਸਨ ਅਤੇ ਕਮਰੇ ਵੀ ਘੱਟ ਹੁੰਦੇ ਸਨ, ਪਰ ਬੁੱਢੇ ਮਾਂ-ਬਾਪ ਕਿਉਂ ਕਦੇ ਵੀ ਬਿਰਧ ਆਸ਼ਰਮ ਵਿੱਚ ਨਹੀਂ ਜਾਂਦੇ ਸਨ, ਪਤਾ ਨਹੀਂ ਕਿਉਂ। ਘਰ ਵਿੱਚ ਗਾਂ ਲਈ, ਕੁੱਤੇ ਲਈ ਅਤੇ ਪ੍ਰਾਹੁਣਿਆਂ ਲਈ ਵੀ ਰੋਟੀਆਂ ਬਣਦੀਆਂ ਸਨ, ਫਿਰ ਵੀ ਘਰ ਵਿੱਚ ਬਜਟ ਸੰਤੁਸ਼ਟ ਰਹਿੰਦਾ ਸੀ। ਅੱਜ ਆਪਣੇ ਪਰਿਵਾਰ ਦੀ ਰੋਟੀ ਵੀ ਮਹਿੰਗੀ ਲੱਗਦੀ ਹੈ। ਘਰ ਦੀਆਂ ਔਰਤਾਂ ਲਈ ਜਿੰਮ ਜਾਂ ਕਸਰਤ ਕਰਨ ਦੀ ਕੋਈ ਸਾਧਨ ਨਹੀਂ ਹੁੰਦਾ ਸੀ, ਫਿਰ ਵੀ ਔਰਤਾਂ ਤੰਦਰੁਸਤ ਰਹਿੰਦੀਆਂ ਸਨ, ਪਤਾ ਨਹੀਂ ਕਿਉਂ। ਭਰਾ ਭਰਾ ਵਿੱਚ, ਭੈਣ ਭਰਾ ਵਿੱਚ ਕਈ ਵਾਰ ਲੜਾਈਆਂ ਹੁੰਦੀਆਂ ਸਨ ਆਪਸ ਵਿੱਚ ਅਤੇ ਕੁੱਟਮਾਰ ਤੱਕ ਹੋ ਜਾਂਦੀ ਸੀ, ਪਰ ਆਪਸ ਵਿੱਚ ਈਰਖਾ ਨਹੀਂ ਹੁੰਦੀ ਸੀ, ਪਤਾ ਨਹੀਂ ਕਿਉਂ। ਪਰਿਵਾਰ ਵੀ ਬਹੁਤ ਵੱਡੇ ਹੁੰਦੇ ਸੀ, ਗੁਆਂਢੀਆਂ ਦੇ ਬੱਚੇ ਵੀ ਦਿਨ ਭਰ ਖੇਡਦੇ ਸੀ, ਫਿਰ ਵੀ ਘਰਾਂ ਵਿੱਚ ਹੀ ਵਿਆਹ ਹੁੰਦੇ ਜਾਂਦੇ ਸੀ, ਪਤਾ ਨਹੀਂ ਕਿਉਂ। ਮਾਂ-ਬਾਪ ਛੋਟੀ ਜਿਹੀ ਗੱਲ ਕਾਰਨ ਵੀ ਸਪ ਥੱਪੜ ਮਾਰ ਦਿੰਦੇ ਸਨ, ਪਰ ਉਹਨਾਂ ਦਾ ਮਾਣ ਸਨਮਾਨ ਕਦੇ ਵੀ ਨਹੀਂ ਘੱਟਦਾ ਹੁੰਦਾ ਸੀ। ਅਜਿਹੇ ਕਈ ਸਵਾਲ ਹਨ ਜਿਨ੍ਹਾਂ ਦਾ ਜਵਾਬ ਮੈਂ ਲੱਭ ਰਿਹਾ ਹਾਂ। ਜੇ ਤੁਹਾਡੇ ਕੋਲ ਹੈ ਜਵਾਬ ਹੈ, ਜ਼ਰੂਰ ਦੱਸ ਦਿਓ। ਇੱਕ ਦਿਨ ਬਾਜ਼ਾਰ 'ਚੋਂ ਸਬਜ਼ੀ ਖਰੀਦਣ ਗਿਆ ਤਾਂ ਦੇਖਿਆ ਕਿ ਇੱਕ ਬਜ਼ੁਰਗ ਸਿਰ 'ਤੇ ਪਾਟਾ ਜਿਹਾ ਪਰਨਾ ਬੰਨ੍ਹ ਕੇ ਰੇਹੜੀ 'ਤੇ ਧੁ ਧਨੀਆ, ਮੂਲੀਆਂ, ਆਲੂ ਵੇਚ ਰਹੇ ਸਨ। ਮੈਨੂੰ ਪਤਾ ਲੱਗਾ ਕਿ ਕਿਉਂਕਿ ਲੱਗਿਆ ਕਿ ਮੈਂ ਇਹਨਾਂ ਤੋਂ ਕਿਤੇ ਦੇਖਿਆ ਹੈ। ਸੋਚਿਆ ਮਨ ਦਾ ਵਹਿਮ ਹੋਊ, ਭੁਲੇਖਾ ਹੋਊ, ਪਰ ਨਹੀਂ। ਜਦ ਮੈਂ ਉਹਨਾਂ ਵੱਲ ਗੌਰ ਨਾਲ ਵੇਖਿਆ ਤਾਂ ਉਹ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲੇ, "ਲੈ ਜਾ ਭਾਈ ਸਬਜ਼ੀ ਥੋੜ੍ਹੀ ਜਿਹੀ, ਮੈਂ ਤਾਂ ਸਵੇਰ ਦੀ ਬੋਹਣੀ ਵੀ ਨਹੀਂ ਕੀਤੀ।" ਆਵਾਜ਼ ਸੁਣ ਕੇ ਮੈਨੂੰ ਇੱਕਦਮ ਯਾਦ ਆਇਆ ਕਿ ਇਹਨਾਂ ਦੀ ਤਾਂ ਆੜ੍ਹਤ ਦੀ ਦੁਕਾਨ ਹੁੰਦੀ ਸੀ, ਬਹੁਤ ਵੱਡੇ ਆੜ੍ਹਤੀਏ ਸਨ ਇਹ ਤਾਂ। ਮੈਂ ਪੁੱਛਿਆ ਕਿ ਇਹ ਸਭ ਕਿਵੇਂ ਹੋ ਗਿਆ? ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਵੇਖ ਮੇਰੀਆਂ ਵੀ ਅੱਖਾਂ ਭਰ ਆਈਆਂ ਤੇ ਮੈਨੂੰ ਗਲ ਨਾਲ ਲਾ ਕੇ ਕਹਿੰਦੇ, "ਕੁਝ ਨਹੀਂ ਪੁੱਤ, ਨਿਆਣੇ ਵੱਡੇ ਹੋ ਗਏ।
ਕੁੱਤਾ ਰੋਵੇ ਚੁੱਪ ਕਰਾਉਂਦਿਆਂ ਦੇਖੀ ਦੁਨੀਆ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਦੇਖੀ ਦੁਨੀਆ ਮੈਂ। ਜਿਉਂਦੇ ਜੀ ਨਾ ਜਿਸ ਮਾਂ ਬਾਪ ਨੂੰ ਰੋਟੀ ਦਿੱਤੀ, ਮਰਨ ਪਿੱਛੋਂ ਪਿੰਡ ਰਜਾਉਂਦਿਆਂ ਦੇਖਿਆ ਮੈਂ। ਆਪਣੀ ਜ਼ਿੰਦਗੀ ਮਰਜ਼ੀ ਨਾਲ ਜਿਓ, ਕਿਉਂ ਤੁਹਾਨੂੰ ਰੁੱਖ ਕਹੇਗਾ, ਕੋਈ ਖੁਸ਼ ਦਿਲ, ਕੋਈ ਇਮਾਨਦਾਰ, ਕੋਈ ਬੇਈਮਾਨ। ਕੋਈ ਕਹੇਗਾ ਤੁਹਾਡੇ ਵਰਗਾ ਘੈਂਟ ਕੋਈ ਨਹੀਂ, ਕੋਈ ਕਹੇਗਾ ਤੁਹਾਡੇ ਵਰਗਾ ਨਿਕੰਮਾ ਕੋਈ ਨਹੀਂ। ਬਾਹਲੀ ਤਾਰੀਫ਼ 'ਤੇ ਫੁੱਲੋ ਨਾ, ਬੇਇੱਜ਼ਤੀ 'ਤੇ ਬੁਰਾ ਨਾ ਮਨਾਓ। ਆਪਣੇ ਰਾਹ 'ਤੇ ਤੁਰੇ ਚੱਲੋ। ਜਿੱਥੇ ਨਾ ਕਹਿਣ ਦੀ ਲੋੜ ਹੈ, ਠੋਕ ਕੇ ਨਾ ਕਹੋ। ਕਿਸੇ ਦੇ ਪੈਮਾਨਿਆਂ 'ਤੇ ਖਰਾ ਉਤਰਨ ਲਈ ਉਤਾਵਲੇ ਨਾ ਰਹੋ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਜੀਣ ਆਏ ਹੋ, ਦੁਨੀਆ ਦਾ ਮਨੋਰੰਜਨ ਕਰਨ ਨਹੀਂ ਆਏ। ਆਪਣੀ ਸੋਚ ਆਪਣੇ ਕੰਮਾਂ ਨਾਲ ਅੱਕ ਦੁਆਲੇ ਨਾ ਸਵਾਰੋ।